ਸਵਾਗਤ ਆ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ, ਪਿੰਡ ਹਰੀਨੋ, ਕੋਟਕਪੂਰਾ ਤਹਿਸੀਲ, ਫਰੀਦਕੋਟ ਜ਼ਿਲ੍ਹੇ ਦਾ ਇਹ ਪਿੰਡ। ਕੋਟਕਪੂਰੇ ਤੋਂ ਰਾਮਿਆਣਾ ਅਬਲੂ ਕੋਟਲੀ ਵਾਲੀ ਸੜਕ ਦੇ ਉੱਤੇ ਪਿੰਡ ਆਉਂਦਾ। ਇਹਦੇ ਨਾਲ ਨਾਲ ਦੇ ਪਿੰਡ ਠਾੜੇ ਮੌੜ, ਕੁਹਾਰ ਵਾਲਾ ਤੇ ਇੱਕ ਪਾਸੇ ਦੇ ਕਾਸਮ ਭੱਟੀ ਵੀ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ 'ਚ ਮੱਝਾਂ ਵਿਕਰੀ ਵਾਲੀਆਂ ਆਉਂਦੀਆਂ। ਪੁਰਾਣਾ ਵਪਾਰ ਦਾ ਕੰਮ ਹੈ ਤੇ ਇੱਥੋਂ ਬਹੁਤ ਸਾਰੇ ਡੇਅਰੀਆਂ ਵਾਲੇ ਵੀਰ ਵੀ ਪਸ਼ੂ ਖਰੀਦਦੇ ਆ, ਜਿਹਦੇ ਕਰਕੇ ਪਸ਼ੂ ਬਾਈ ਦੁੱਧ ਵਾਲੇ ਹੀ ਖਰੀਦਦਾ ਆਮ ਤੌਰ ਤੇ। ਹੁਣ ਤੱਕ ਵੀਡੀਓ ਜਿਹੜੀਆਂ ਬਣੀਆਂ, ਨਗ ਜਿਹੜਾ ਉਹ ਥਣ ਹਵਾਨੇ ਵੱਲੋਂ ਵੀ ਸੋਹਣਾ ਵੇਖਣ ਨੂੰ ਮਿਲਿਆ, ਬਾਕੀ ਢਾਂਚੇ ਵੀ ਦੁੱਧ ਵਾਲੇ ਦਿਸਦੇ ਹੁੰਦੇ ਆ। ਅੱਜ ਦੀ ਵੀਡੀਓ 'ਚ ਇੱਕ ਤਾਂ ਬਿਲਕੁਲ ਹੀ ਤਾਜ਼ੀ ਸੂਈ ਵੀ ਮੱਝ ਸਾਹਮਣੇ ਤੁਸੀਂ ਦੇਖ ਸਕਦੇ ਹੋ। ਇਹ ਤੋਂ ਬਿਨਾਂ ਇੱਕ ਤੁਹਾਨੂੰ ਗੱਭਣ ਝੋਟੀ ਦਿਖਾਉਣੀ ਹੈ, ਬਾਕਮਾਲ ਚੀਜ਼ ਹੀ ਹੈ ਦੋਸਤੋ। ਉੱਤੋਂ ਇਹਦੀ ਚੌੜਾਈ ਨੋਟ ਕਰ ਲਿਓ ਜੇ, ਬਾਕੀ ਹਵਾਨਾ ਪਛਾਣ ਨੂੰ ਕਿੰਨਾ ਕੁ ਉਹਦਾ ਅੰਦਾਜ਼ਾ ਤੁਸੀਂ ਲਾ ਲਓਗੇ। ਦਿਨ ਹਜੇ ਲੈਂਦੀ ਹੈ ਪਰ ਰੁੱਖ ਦੱਸਦਾ ਹੈ ਵੀ ਇਹ ਬਹੁਤ ਸੋਹਣੀ ਝੋਟੀ ਨਿਖਰਨੀ ਹੈ। ਆਓ ਇਸੇ ਤੋਂ ਸ਼ੁਰੂਆਤ ਕਰੀਏ, ਉਹ ਤੋਂ ਬਾਅਦ ਚ ਤਾਜ਼ੀ ਸੂਈ ਮੱਝ ਤੁਹਾਨੂੰ ਦਿਖਾਵਾਂਗੇ। ਗੋਰੇ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਰੇ ਬਾਈ, ਅੱਜ ਦੋ ਨਗ ਦਿਖਾਉਣੇ ਆਪਾਂ।
ਹਾਂਜੀ ਬਾਈ ਜੀ।
ਕਿੰਨਵਾਂ ਸੂਆ ਪਹਿਲੇ ਨੰਬਰ ਤੇ?
ਇਹ ਦੂਜਾ ਸੂਆ ਜੀ, ਅਖੀਰਲੇ ਦੰਦ ਹਜੇ ਪੂਰੇ ਨਹੀਂ ਕੀਤੇ।
ਠੀਕ ਹੈ, ਦੂਜਾ ਸੂਆ, ਦਿਨ ਕਿੰਨੇ ਲਊ ਸੂਣ ਚ?
ਦਿਨ ਹਜੇ ਪੰਜ ਦਿਨ ਲੈ ਜੂਗੀ ਜੀ ਰਾਮ।
ਕੀ ਡਿਮਾਂਡ ਰਹਿਣੀ ਹੈ ਬਾਈ ਇਹਦੀ?
ਇਹ ਫੋਨ ਤੇ ਹੀ ਕਰਾਂਗੇ।
ਰੇਟ ਫੋਨ ਤੇ ਰਹੂ।
ਹਾਂਜੀ।
ਤੁਰ ਗਏ। ਸੋ ਦੋਸਤੋ, ਅਜੇ ਪੰਜ ਦਿਨ ਬਾਈ ਕਹਿੰਦਾ ਇਹ ਘੱਟੋ ਘੱਟ ਹੈ ਵੀ ਇਹ ਲਊਗੀ, ਬਾਕੀ ਖਰੀਦੀ ਹੈ, ਹੋ ਸਕਦਾ ਦਿਨ ਵੱਧ ਵੀ ਲੈ ਜੇ। ਸਿੰਗ ਪਿਛਲੇ ਪਾਸੇ ਨੂੰ ਲਿਜਾ ਕੇ ਮੋੜਿਆ ਹੋਇਆ ਬਿਲਕੁਲ। ਇਹਦਾ ਢਾਂਚਾ ਵੀ ਬੜਾ ਸੋਹਣਾ ਹੈ ਤੇ ਇਹਦਾ ਥਣ ਹਵਾਨਾ ਵੀ ਬਹੁਤ ਸੋਹਣਾ ਹੈ। ਫਿਕਸ ਜੇ ਹਵਾਨੇ ਦੀ ਦੋਸਤੋ ਤੇ ਉੱਤੋਂ ਚੜਾਈ ਨੋਟ ਕਰ ਲਿਓ ਜੇ। ਬਾਕੀ ਤੋਰ ਤੂਰ ਤਾਂ ਇਦਾਂ ਵੀ ਜਿਵੇਂ ਕਿਸੇ ਮੇਲੇ ਦੇ ਵਿੱਚ ਕਰਮ ਵਾਲੀ ਤੁਰੀ ਫਿਰਦੀ ਹੋਵੇ। ਦੁੱਧ ਵਾਲੀ ਝੋਟੀ ਹੈ, ਕਿੰਨਾ ਕੁ ਚੋਲੋਗੇ ਤੁਹਾਡੀ ਸਮਝ ਹੈ, ਪਰ ਚੀਜ਼ ਦਿਸਦੀ ਹੈ ਕੋਈ। ਬਈ ਇਹ ਹੋਰ ਗੋਰੇ ਬਈ ਗੇੜਾ ਕਢਾਈਏ ਇਹਦਾ, ਲੈ ਆਓ ਵਾਪਸ। ਬਹੁਤ ਸੋਹਣੀ ਝੋਟੀ ਹੈ ਦੋਸਤੋ, ਇਹ ਆ ਕੇ ਵੀ ਜ਼ਰੂਰ ਦੇਖਿਓ, ਜਿਹਨੇ ਚੰਗੀ ਪੇਮੈਂਟ ਇਨਵੈਸਟ ਕਰਨੀ ਹੈ ਤਾਂ ਤੁਹਾਡੇ ਦਿਲ ਨੂੰ ਲੱਗੂਗੀ ਇਹ ਮੱਝ। ਇਦਾਂ ਦੀ ਮੱਝ ਹੈ ਵੀ ਇਹ ਤੋਂ ਤੁਸੀਂ ਬਰੀਡਿੰਗ ਕਰੋ, ਮੁਰ੍ਹਾ ਨਸਲ ਤਿਆਰ ਕਰੋ ਇਹ ਜਿਹੀ ਝੋਟੀ ਤੋਂ, ਕਿਉਂਕਿ ਚੜਾਈ ਢਾਂਚਿਆਂ ਦੀ ਇਹ ਕੁਦਰਤੀ ਹੁੰਦੀ ਹੈ, ਬਣਾਇਆ ਨਹੀਂ ਬਣਦੀ। ਪਰ ਕਿਸੇ ਪਸ਼ੂ ਦੇ ਰਵੇ 'ਚ ਇਹ ਗੁਣ ਹੁੰਦਾ, ਕਿਸੇ ਦਾ ਸਰੀਰ ਹੀ ਇੰਨਾ ਕੁ ਵਿਕਾਸ ਕਰਦਾ ਵੀ ਉਹਦਾ ਢਾਂਚਾ ਖੁੱਲ੍ਹਾ ਡੁੱਲਾ ਹੋ ਜਾਂਦਾ। ਹਵਾਨਾ ਪਿਛਾਂਹ ਨੂੰ ਵੀ ਫੁੱਲ, ਅੱਗੇ ਨੂੰ ਵੀ ਫੁੱਲ ਤੇ ਹੈ ਗਾਵਾਂ ਵਾਲਾ ਜੋਸ਼ ਵਾਲਾ ਹਵਾਨਾ ਹੈ। ਤੋ ਬਾਕੀ ਉੱਤੋਂ ਚੌੜਾਈ ਢਾਂਚੇ ਦੀ ਮੈਂ ਵਾਰ-ਵਾਰ ਤੁਹਾਡੇ ਧਿਆਨ 'ਚ ਲਿਆ ਰਿਹਾ ਵੀ ਇੱਕ ਖੁੱਲ੍ਹੇ ਡੁੱਲੇ ਢਾਂਚੇ ਦੀ ਤੁਹਾਨੂੰ ਮੱਝ ਦਿਖਾ ਰਿਹਾ। ਸੋਹਣਾ ਪਸ਼ੂ ਦੱਸੋ, ਵੇਖ ਕੇ ਮਨ ਖੁਸ਼ ਹੁੰਦਾ, ਉਹ ਤਾਂ ਅੰਦਾਜ਼ਾ ਹੁੰਦਾ।
ਬਾਕੀ ਬੜੀ ਸੀਲ ਠੰਡੀ ਹੈ ਜੀ। ਹਾਂਜੀ, ਤੇ ਪਹਿਲੇ ਸੂਏ ਮਾਲਕ ਨੇ ਆਖਿਆ ਸਤਾਰਾਂ ਕਿਲੋ ਕੰਡੇ ਵਾਲਾ ਚੋਂਦੇ ਰਹੇ ਤੇ ਗੱਭਣ ਮੈਂ ਹੈ ਜੀ।
ਠੀਕ ਹੈ। ਸੋ ਦੋਸਤੋ ਹੂੰ
ਬਾਕੀ ਚੀਪਾ ਵੀ ਜਿਹੜਾ ਥਣ ਖਿੱਚੂ ਉਹ ਦੱਸ ਦਿੰਦੀ ਹੈ ਜੀ ਵੀ ਹਾਂ ਵਾਕਈ ਦੁੱਧ ਵਾਲਾ ਹੈ।
ਸਹੀ। ਸੋ ਬਈ ਮਾੜੀ ਪੂਛ ਫੜ ਲਈ ਦੀ ਹੋਰੇ। ਸੋ ਹਵਾਨਾ ਦੋਸਤੋ ਮੈਂ ਕਿਹਾ ਸੀ ਵੀ ਇਹਦਾ ਜੋਸ਼ ਵਾਲਾ, ਉੱਤੋਂ ਸ਼ੁਰੂਆਤ ਹੈ, ਇਸ ਤਰ੍ਹਾਂ ਹੀ ਚੱਲਦਾ ਸਿਰੇ ਤੱਕ। ਬਾਕੀ ਜਦੋਂ ਇਹ ਖੜਦੀ ਹੈ, ਜਿਵੇਂ ਹੁਣ ਇੱਧਰੋਂ ਪੈਰ ਥੋੜਾ ਅੱਗੇ ਹੈ ਤੇ ਪਿਛਾਂਹ ਨੂੰ ਹਵਾਨਾ ਵੀ ਦਿਸੂਗਾ। ਹਜੇ ਪੰਜ ਚਾਰ ਦਿਨ ਹੋ ਸਕਦਾ ਜ਼ਿਆਦਾ ਦਿਨ ਵੀ ਲੈ ਜੇ, ਕਿਉਂਕਿ ਪੁੜਾ ਬਹੁਤਾ ਨਵਾਇਆ ਨਹੀਂਗਾ। ਥਣ ਦਾ ਸਾਈਜ਼ ਸੋਹਣਾ, ਵੇਲ ਫੁੱਲ ਲੰਬੀ ਹੈ। ਥਣ ਬਾਰੇ ਗੱਲ ਕੀਤੀ ਸੀ ਤਾਂ ਇੱਥੋਂ ਤੁਸੀਂ ਅਗਲਾ ਥਣ ਤੇ ਪਿਛਲਾ ਥਣ ਦੇਖ ਲਓ, ਅਗਾੜੀ ਜਿਹੜੀ ਉਹ ਵੀ ਦੋਸਤੋ ਸੋਹਣੀ ਦਿਸਦੀ ਹੈ। ਸੋ ਇਹ ਝੋਟੀ ਪਹਿਲੇ ਨੰਬਰ ਤੇ ਬਹੁਤ ਸੋਹਣੀ ਝੋਟੀ ਵਿਕਰੀ ਵਾਸਤੇ ਆ।
ਜੀਤ ਬਾਈ, ਅਗਲਾ ਕਹਿ ਦਿੰਦਾ ਵੀ ਮੈਂ ਹਰੇਕ ਬੰਦੇ ਕੋਲ ਝੋਟੀ, ਅਸੀਂ ਵੀ ਪੈਸੇ ਲਾ ਕੇ ਲਿਆਉਣੇ ਜੀ, ਪਰ ਸਾਡਾ ਆਪਦਾ ਵੇਖ ਕੇ ਰੂਹ ਖੁਸ਼ ਹੋ ਜਾਂਦੀ ਹੈ।
ਸਹੀ ਹੈ, ਸਹੀ ਹੈ। ਸੋ ਦੋਸਤੋ ਵਾਕਈ ਹਰੇਕ ਬੰਦਾ ਚੰਗੇ ਤੋਂ ਚੰਗੇ।
ਲੰਬਾਈ ਵੀ ਇਹਦੀ ਜੀ, ਉਚਾਈ ਵੀ, ਤੇ ਆਹ ਜਿਹੜੇ ਆਹ ਪੁਲੇ ਆਹ ਕਿੱਥੇ ਪਏ ਆ ਜੀ।
ਹੂੰ ਹਾਂ, ਇਹ ਦਿਸਦੇ ਆ ਬਾਈ। ਸੋ ਦੋਸਤੋ
ਹਾਂਜੀ, ਤੇ ਥਣਾਂ ਦਾ ਸਾਈਜ਼, ਲੇਵੇ ਦਾ ਬਣਤਰ, ਇੱਕ ਇੱਕ ਅੰਗ ਸਾਰਾ ਅੱਗੇ ਤੋਂ ਲੈ ਕੇ ਪਿੱਛੋਂ ਤੱਕ ਐ ਮੜਿਆ ਪਿਆ ਜੀ ਕੁਦਰਤ ਨੇ।
ਸਹੀ। ਸੋ ਦੋਸਤੋ ਇਹ ਕੁਦਰਤ ਵੱਲੋਂ ਸਾਜੀ ਇੱਕ ਰਚਨਾ ਹੈ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਪਰ ਤੁਸੀਂ ਇਹਦੀ ਬਣਾਵਟ ਦੇਖੋ। ਮੈਨੂੰ ਮੈਂ ਬਾਈ ਤੋਂ ਨਾ ਰੇਟ ਪੁੱਛਿਆ ਤੇ ਨਾ ਮੈਂ ਪੁੱਛਣਾ ਹੀ ਆ, ਤੁਸੀਂ ਸਿੱਧਾ ਪੁੱਛੋਗੇ ਜਿਹਨੇ ਫੋਨ ਲਾਉਣਾ, ਪਰ ਜੋ ਚੀਜ਼ ਸੋਹਣੀ ਹੈ ਉਹ ਸੋਹਣੀ ਦੱਸਣ ਦੀ ਕੋਸ਼ਿਸ਼ ਰਹਿੰਦੀ ਹੈ, ਕਿਉਂਕਿ ਇਹ ਕੁਦਰਤੀ ਜਿਹੜਾ ਉਹ ਇਦਾਂ ਦੇ ਪਸ਼ੂ ਤਿਆਰ ਹੁੰਦੇ ਆ। ਬਣਾਵਟ ਇਹਦੇ ਢਾਂਚੇ ਦੀ ਤੁਸੀਂ ਵਾਰ-ਵਾਰ ਦੇਖੋਗੇ ਤੁਹਾਨੂੰ ਦਿਲ ਨੂੰ ਲੱਗੂਗੀ। ਇੱਕ ਤਾਜ਼ੀ ਸੂਈ ਮੱਝ ਹੈ। ਗੋਰੇ ਬਾਈ, ਕਿੰਨਵਾਂ ਸੂਆ ਸੂਪੀ?
ਇਹ ਤੀਜਾ ਸੂਆ ਜੀ,
ਠੀਕ ਹੈ। ਕਿੰਨਾ ਕੁ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਹੋਏ ਸੂਈ ਨੂੰ ਹੋ ਗਏ ਦੋ ਘੰਟੇ ਹੋ ਗਏ ਢਾਈ।
ਠੀਕ ਹੈ। ਬੱਚਾ ਕੀ ਦਿੱਤਾ ਬਾਈ?
ਬੱਚਾ ਕੱਟਾ ਜੀ।
ਕੀ ਡਿਮਾਂਡ ਇਹਦੀ ਰਹਿਣੀ?
ਇਹ ਵੀ ਫੋਨ ਤੇ ਹੀ ਕਰਾਂਗੇ ਨਾਲ ਜੀ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਓਕੇ, ਬੱਚਾ ਕੱਟਾ ਹੈ, ਸੀਮਣੇ ਦੇ ਨੀਲੀ ਰਾਵੀ ਦਾ ਲਵਾਇਆ ਸੀ ਜਿਹੜੇ ਵੀਰ ਤੋਂ ਆਈ ਹੈ।
ਦੁੱਧ ਇਹ ਵੀ ਚੰਗੀ ਵਾਲੀ ਮੈਂ ਹੈ ਜੀ,
ਹਵਾਨਾ ਚੰਗਾ ਤਿਆਰ ਕਰਕੇ ਇਹ ਸੂਈ ਹੈ। ਇਹਦਾ ਰੇਟ ਵੀ ਫੋਨ ਤੇ ਹੈ, ਬਾਕੀ ਤੁਸੀਂ ਗੱਲਬਾਤ ਕਰ ਲਿਓ ਬਾਈ ਦੇ ਨਾਲ ਕੀ ਡਿਮਾਂਡ ਇਹਦੀ ਰਹੂਗੀ। ਥਣ ਸੋਹਣਾ ਦੋਸਤੋ।
ਚੋਣ ਵੀ ਬਹੁਤ ਚੰਗਾ ਜੀ।
ਠੀਕ ਹੈ, ਚਵਾਈ ਦੀ ਚੰਗੀ ਮੱਝ ਆ ਬਾਈ ਕਹਿੰਦਾ ਵੀ, ਬਾਕੀ ਥਣ ਦੱਸਦੇ ਹੁੰਦੇ ਆ ਪਸ਼ੂ ਦੀ ਚਵਾਈ ਤਾਂ ਜਿਹੜੇ ਸਮਝਦਾਰ ਆ ਵੀਰ ਉਹ ਥਣਾਂ ਤੋਂ ਸਮਝਣਗੇ। ਹਵਾਨਾ ਬਹੁਤ ਸੋਹਣਾ ਝੋਟੀ ਦਾ, ਮੱਝ ਦਾ ਤੀਜਾ ਸੂਆ ਹੈ। ਤੁਸੀਂ ਇਹਦਾ ਹਵਾਨਾ ਇੱਥੋਂ ਦੇਖ ਸਕਦੇ ਹੋ। ਹਜੇ ਇਹ ਢਾਈ ਕੁ ਘੰਟੇ ਹੀ ਹੋਏ ਆ ਇਹਨੂੰ ਸੂਈ ਨੂੰ, ਤਾਜ਼ੀ ਸੂਈ ਵੀ ਇਹ ਤੁਸੀਂ ਮੱਝ ਦੇਖ ਰਹੇ ਹੋ। ਅਗਾੜੀ ਹਵਾਨਾ ਅੱਗੇ ਨੂੰ ਵੀ ਚੰਗਾ, ਪਿਛਾਂਹ ਨੂੰ ਵੀ ਚੰਗਾ। ਸਿੰਗ ਦੀ ਸ਼ੇਪ ਦੇਖ ਸਕਦੇ ਹੋ ਦੋਸਤੋ, ਇਸ ਤਰ੍ਹਾਂ ਦੀ ਸ਼ੇਪ ਹੈ ਇਹਦੀ। ਬਾਕੀ ਢਾਂਚਾ ਇੱਥੋਂ ਤੁਸੀਂ ਦੇਖ ਲਓ। ਸੋ ਜੇ ਕੱਲੀ ਦੀ ਵੀਡੀਓ ਬਣਾਉਂਦੇ ਤਾਂ ਇਹ ਵੀ ਬਹੁਤ ਸੋਹਣੀ ਮੱਝ ਲੱਗਣੀ ਸੀ, ਕਿਉਂਕਿ ਅੱਜ ਦੇ ਟਾਈਮ 'ਚ ਦੁੱਧ ਵਾਲੇ ਪਸ਼ੂ ਦੀ ਵੈਲਿਊ ਹੈ ਤੇ ਦੁੱਧ ਵਾਲੀ ਇਹ ਮੱਝ ਦਿਸਦੀ ਹੈ ਢਾਂਚੇ ਵੱਲੋਂ ਵੀ। ਹਜੇ ਸੂ ਕੇ ਹਟੀ ਹੈ ਤੇ ਉਹਦੇ ਕਰਕੇ ਹਜੇ ਪੁੜੇ ਨਿਵੇਂ ਵੇ ਆ ਇਹਦੇ। ਬੱਚਾ ਸਾਹਮਣੇ ਕੱਟਾ ਤੁਸੀਂ ਦੇਖ ਸਕਦੇ ਹੋ। ਹਵਾਨਾ ਦੇਖੋ ਗੋਰੇ ਬਾਈ, ਮਾੜੀ ਪੂਛ ਫੜ ਲਈ, ਬਸ ਪੂਛ ਫੜੀ ਰੱਖੀ, ਆਪੇ ਹੀ ਹਿੱਲ ਜਾਣਾ ਇਹਨੇ। ਸੋ ਹੁਣ ਹਵਾਨਾ ਦੋਸਤੋ ਇਹਦਾ ਦੇਖ ਸਕਦੇ ਹੋ ਤੁਸੀਂ, ਇਦਾਂ ਦਾ ਤਿਆਰ ਕਰਕੇ ਕਰਮ ਵਾਲੀ ਨੇ ਬੱਚੇ ਨੂੰ ਜਨਮ ਦਿੱਤਾ ਹੈ। ਬਹੁਤ ਸੋਹਣੀ ਤਿਆਰੀ ਦੇ ਨਾਲ ਇਹ ਚੋ ਮੱਝ ਜਿਹੜੀ ਉਹ ਸੂਈ ਹੈ। ਤੇ ਇਹ ਤੋਂ ਬਿਨਾਂ ਇੱਕ ਨਗੀਨਾ ਹੀ ਹੈ ਇਹ ਝੋਟੀ। ਜ਼ਰੂਰ ਆ ਕੇ ਦੇਖੋ, ਹੋ ਸਕਦਾ ਕਈ ਵਾਰ ਵੀਡੀਓ 'ਚ ਤੁਹਾਨੂੰ ਉਵੇਂ ਨਾ ਜੱਜਮੈਂਟ ਆ ਰਹੀ ਹੋਵੇ ਜਿਵੇਂ ਮੈਂ ਇਹਨੂੰ ਸਾਹਮਣੇ ਦੇਖ ਕੇ ਇਹਦੀ ਤਾਰੀਫ ਕਰ ਰਿਹਾ, ਪਰ ਜਦੋਂ ਤੁਸੀਂ ਕੋਲ ਆਓਗੇ ਤਾਂ ਤੁਹਾਨੂੰ ਵੀ ਇਹ ਮੱਝ ਪਸੰਦ ਆਊਗੀ। ਸੋ ਇਹ ਨਗ ਦੋ ਸੀ ਅੱਜ ਦੀ ਵੀਡੀਓ ਦੇ। ਧੰਨਵਾਦ।